ਸਾਰਿਆਂ ਨੂੰ, ਫੇਸਬੁੱਕ ਵਾਲੇ ਮਿੱਤਰ ਭਰਾਵਾਂ ਨੂੰ ਤੇ YouTube ਵਾਲੇ ਮਿੱਤਰ ਭਰਾਵਾਂ ਨੂੰ। ਤੇ ਬਹੁਤ ਸਾਰੇ ਵੀਰ ਭਰਾਵਾਂ ਦੇ ਮੈਸੇਜ ਆਉਂਦੇ ਆ ਡੇਲੀ ਵੀ ਤੁਸੀਂ ਵੀਡੀਓ ਥੋੜ੍ਹੀ ਵੱਡੀ ਬਣਾਇਆ ਕਰੋ। ਅੱਜ ਆਪਾਂ ਕੋਸ਼ਿਸ਼ ਕਰਦੇ ਆਂ ਵੀ ਵੀਡੀਓ ਰਾਹੀਂ ਤੁਹਾਨੂੰ ਜਿਹੜੀਆਂ ਨਾਰਮਲ ਇੱਥੋਂ ਦੀਆਂ ਗੱਲਾਂ ਬਾਤਾਂ ਸਾਰੀਆਂ ਸਮਝਾ ਸਕੀਏ। ਤੇ ਜੇ ਆਹ ਵੀਡੀਓ ਵਧੀਆ ਲੱਗੇ ਤੁਹਾਨੂੰ ਸਾਰਿਆਂ ਨੂੰ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਹੋਰ ਵੀ ਜਾਣਕਾਰੀ ਸੁਣਨਾ ਚਾਹੁੰਦੇ ਹੋ ਨਿਊਜ਼ੀਲੈਂਡ ਬਾਰੇ ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਆ ਜਾਓ, ਆਪਾਂ ਹੁਣ ਤੁਹਾਨੂੰ ਕੀਵੀ ਦੇ ਔਰਚਰਡ ਦਾ ਥੋੜ੍ਹਾ ਜਿਹਾ ਜਾਇਜ਼ਾ ਕਰਾਉਣੇ ਆ। ਹੁਣ ਲਮਸਮ ਜਿਹੜਾ ਕੀਵੀ ਦਾ ਕੰਮ ਹੈ, ਅੱਜ 2 ਕੁ ਦਿਨ ਹੋ ਗਏ, ਜਿਹੜਾ ਗੋਲਡ ਦਾ ਕੰਮ ਸਾਰਾ ਮਿੱਤਰੋ ਮੁੱਕ ਚੁੱਕਿਆ ਹੁਣ ਇਸ ਟਾਈਮ। ਤੇ ਐਦੂੰ ਬਾਅਦ ਜਿਹੜਾ ਹੁਣ ਕੰਮ ਰਹਿ ਗਿਆ 2 ਜਾਂ 3 ਦਿਨਾਂ ਦਾ ਗ੍ਰੀਨ ਦਾ। ਤੇ ਜਿਹੜੀ ਗੋਲਡ ਕੀਵੀ ਹੁੰਦੀ ਹੈ, ਇਹ ਤੁਹਾਨੂੰ ਦੱਸ ਦਿੰਨੇ ਵੀ ਸਭ ਤੋਂ ਮਹਿੰਗੀ ਕੀਵੀ ਹੁੰਦੀ ਹੈ। ਤੇ ਜਿਹੜੀ ਗ੍ਰੀਨ ਹੁੰਦੀ ਹੈ, ਉਹ ਆਪਣੇ ਇੰਡੀਆ ਦੇ ਵਿੱਚ ਵੀ ਆਉਂਦੀ ਹੈ। ਸਭ ਤੋਂ ਜ਼ਿਆਦਾ ਆਪਣੀ ਗ੍ਰੀਨ ਕੀਵੀ ਹੀ ਇੰਡੀਆ ਦੇ ਵਿੱਚ ਆਉਂਦੀ ਹੈ। ਤੇ ਜਿਹੜੀ ਰੈੱਡ ਕੀਵੀ ਹੈ, ਇਹ ਹਜੇ ਇਹਨਾਂ ਨੇ ਪ੍ਰੋਜੈਕਟ ਹੁਣ ਸਟਾਰਟ ਕੀਤਾ ਹੈ, ਕਿਉਂਕਿ ਇਹਨਾਂ ਨੂੰ ਐਂ ਵੀ ਇੱਥੇ ਸਾਲ ਲਗਾਤਾਰ ਕੰਮ ਚੱਲਦਾ ਰਵੇ। ਤੁਹਾਨੂੰ ਦੱਸ ਦਿੰਨੇ ਆ ਵੀ ਲਗਾਤਾਰ ਕੰਮ ਮੁੱਕੇ ਨਾ, ਇੱਥੇ ਚੱਲਦਾ ਹੀ ਰਵੇ ਕੰਮ, ਕਿਉਂਕਿ ਇੱਕ ਤਾਂ ਵਿੱਚ ਦੀ ਗੋਲਡ ਦਾ ਕੰਮ ਆ ਜਾਂਦਾ, ਗੋਲਡ ਤੋਂ ਬਾਅਦ ਫਿਰ ਗ੍ਰੀਨ ਦਾ, ਇਹਨਾਂ ਦੇ ਵਿੱਚ ਵਿੱਚ ਚੱਲੀ ਜਾਂਦਾ ਕੰਮ, ਹਨਾ। ਤੇ ਜਿਹੜੀ ਬ੍ਰੇਕ ਟਾਈਮ ਹੁੰਦੀ ਹੈ, ਇਹ ਕਹਿੰਦੇ ਵੀ ਬ੍ਰੇਕ ਵੀ ਨਾ ਹੋਵੇ ਕੰਮ ਦੇ ਵਿੱਚ, ਉਹਦੇ ਵਾਸਤੇ ਇੱਕ ਜਿਹੜਾ ਬ੍ਰੇਕ ਟਾਈਮ ਦਾ ਸੀਜ਼ਨ ਹੁੰਦਾ ਹੈ, ਉਹਦੇ ਵਾਸਤੇ ਇਹਨਾਂ ਨੇ ਰੈੱਡ ਕੀਵੀ ਦੀ ਸ਼ੁਰੂਆਤ ਕੀਤੀ ਹੈ। ਹਜੇ ਤੱਕ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ ਉਹ ਰੈੱਡ ਕੀਵੀ ਲੱਗੀ ਹੋਈ ਹੈ ਤੇ ਉਹਨਾਂ ਦੇ ਹਜੇ ਤੱਕ ਲਾਇਸੈਂਸ ਵੀ ਇੱਥੇ ਫ੍ਰੀ ਹੈ ਤੇ ਗ੍ਰੀਨ ਦਾ ਵੀ ਲਾਇਸੈਂਸ ਫ੍ਰੀ ਮਿਲ ਜਾਂਦਾ। ਤੇ ਗੋਲਡ ਕੀਵੀ ਜਿਹੜੀ ਆਹ, ਜਿਹੜੇ ਆਪਾਂ ਹੁਣ ਔਰਚਰਡ ਦੇ ਵਿੱਚ ਖੜ੍ਹੇ ਆ, ਗੋਲਡ ਕੀਵੀ ਦੇ ਲਾਇਸੈਂਸ ਦੇ ਪੈਸੇ ਲੱਗਦੇ ਆ, ਤੁਹਾਨੂੰ ਦੱਸ ਦਿੰਨੇ ਆ। ਇਹਨਾਂ ਦੇ ਹੁਣ ਮੈਨੂੰ ਉਵੇਂ ਨਹੀਂ ਪਤਾ ਵੀ ਕਿੰਨੇ ਪੈਸੇ ਭਰਨੇ ਪੈਂਦੇ ਆ, ਪਰ ਇੰਨਾ ਜ਼ਰੂਰ ਪਤਾ ਵੀ ਗੋਲਡ ਕੀਵੀ ਦੇ ਵਾਸਤੇ ਪੈਸੇ ਲਾਇਸੈਂਸ ਵਾਸਤੇ ਭਰਨੇ ਹੀ ਪੈਂਦੇ ਆ, ਫੇਰ ਇਹ ਗੋਲਡ ਕੀਵੀ ਦਾ ਔਰਚਰਡ ਆਪਾਂ ਲੈ ਸਕਦੇ ਹਾਂ ਜਾਂ ਆਪਾਂ ਗੋਲਡ ਕੀਵੀ ਕਿਤੇ ਲਾ ਸਕਦੇ ਹਾਂ। ਆ ਜਾਓ, ਹੁਣ ਥੋੜ੍ਹੀ ਤੁਹਾਨੂੰ ਜਾਣਕਾਰੀ ਹੋਰ ਦੱਸਦੇ ਹਾਂ। ਹੁਣ ਤੁਹਾਨੂੰ ਦੱਸਦੇ ਹਾਂ ਵੀ ਇੱਕ ਆਹ ਚੈਨਾਂ, ਆਹ ਵੀ ਮੈਸੇਜ ਆਏ ਸੀਗੇ ਵੀ ਆਹ ਕਾਹਤੋਂ ਕੱਟ ਪਾਏ ਹੁੰਦੇ ਆ। ਹੁਣ ਤੁਹਾਨੂੰ ਦੱਸ ਦਿੰਨੇ ਵੀ ਆਹ ਹਰੇਕ ਸਾਲ ਜਿਵੇਂ 1, 2, 3, 4, 5, 6, 7, 8, 9, 10, 11, 12, 13, 14, 15, 16, 17, ਆਹ ਘੱਟੋ ਘੱਟ 17 ਸੀਜ਼ਨ ਐਸ ਬੂਟੇ ਤੋਂ ਫਰੂਟ ਚੱਕਿਆ ਗਿਆ। ਇਹ ਚੈਨ ਹੁਣ ਕਾਹਤੋਂ ਇਹਦੇ ਤੇ ਲਾਉਂਦੇ ਆ, ਤੁਹਾਨੂੰ ਦੱਸ ਦਿੰਨੇ ਆ ਸਿੱਧੀ ਗੱਲ ਦੇ ਵਿੱਚ ਵੀ ਜਿਹੜੀ ਐਨਰਜੀ ਆ ਨਾ, ਜਿਹੜੀ ਇੱਥੋਂ ਦੀ ਜਿਹੜੀ ਐਨਰਜੀ ਹੈ ਬੂਟੇ ਦੀ, ਉਹ ਫਰੂਟ ਨੂੰ ਜਾਂਦੀ ਹੈ ਤੇ ਫਰੂਟ ਹੋਰ ਵਧੀਆ ਵੱਡਾ ਹੋ ਜਾਂਦਾ ਫਰੂਟ। ਤੇ ਗੋਲਡ ਦੇ ਬਾਗਾਂ ਦੇ ਵਿੱਚ ਆਪਾਂ ਨੂੰ, ਤੁਹਾਨੂੰ ਦੱਸ ਦਿੰਨੇ ਵੀ ਇਹ ਕਾਫੀ ਦੇਖਣ ਨੂੰ ਮਿਲਦੀ ਹੈ। ਤੇ ਹੁਣ ਤੁਹਾਨੂੰ ਹੋਰ ਦੱਸੀਏ ਗੱਲਬਾਤ। ਹੁਣ ਐਦੂੰ ਬਾਅਦ ਇਹਦੇ ਤੇ ਹੋਣੀ ਹੈ ਸਪਰੇਅ। ਸਪਰੇਅ ਕਿਉਂ ਹੋਣੀ ਹੈ? ਵੀ ਹੁਣ ਗੋਲਡ ਦਾ ਕੰਮ ਖਤਮ ਹੋ ਗਿਆ, ਪਿਕਿੰਗ ਇਹਦੀ ਹੋ ਚੁੱਕੀ ਹੈ। ਤੇ ਹੁਣ ਐਦੂੰ ਬਾਅਦ ਜਦੋਂ ਸਪਰੇਅ ਹੋਊਗੀ, ਸਪਰੇਅ ਤੋਂ ਬਾਅਦ ਜਿਹੜੇ ਆ ਤੁਸੀਂ ਸਾਰੇ ਪੱਤੇ ਦੇਖੀ ਜਾਂਦੇ ਹੋ, ਸਾਰੇ ਪੱਤੇ ਇਹ ਝੜ ਜਾਣੇ ਆ। ਤੇ ਉਦੋਂ ਬਾਅਦ ਹੋਣੀ ਆ ਪ੍ਰੂਨਿੰਗ ਸਟਾਰਟ। ਪ੍ਰੂਨਿੰਗ ਦੇ ਵਿੱਚੋਂ ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਮੇਨ ਡਾਹਣੀਆਂ ਹੁੰਦੀਆਂ, ਉਹ ਰੱਖੀਆਂ ਜਾਂਦੀਆਂ, ਬਾਕੀ ਸਾਰੇ ਬੇਹ ਵੱਢ ਦਿੱਤੇ ਜਾਂਦੇ ਹੁੰਦੇ ਆ, ਕਿਉਂਕਿ ਫਿਰ ਇਹ ਨਵੇਂ ਫੁੱਟਦੇ ਆ ਨਵੇਂ ਸਿਰੇ ਤੋਂ। ਆਹ ਚੀਜ਼ਾਂ ਜ਼ਰੂਰ ਰਹਿੰਦੀਆਂ ਤੇ ਪਰ ਜਿਹੜੇ ਆਹ ਆਪਾਂ ਕਹਿ ਦਈਏ ਅੱਗੇ ਜਿਹੜੀਆਂ ਡਾਹਣੀਆਂ ਪੈਂਦੀਆਂ, ਇਹ ਸਾਰੀਆਂ ਅੱਗੇ ਨਵੀਆਂ ਫੁੱਟਦੀਆਂ ਜਾਂਦੀਆਂ। ਤੇ ਅੱਗੇ ਹੌਲੀ ਹੌਲੀ ਫਿਰ ਇਸ ਤੋਂ ਬਾਅਦ, ਪ੍ਰੂਨਿੰਗ ਤੋਂ ਬਾਅਦ ਫਿਰ ਛੋਟੀ ਬਡ ਥਿਨਿੰਗ ਦਾ ਕੰਮ ਸਟਾਰਟ ਹੋ ਜਾਂਦਾ ਕੀਵੀ ਦੇ ਵਿੱਚ। ਬਡ ਥਿਨਿੰਗ ਤੋਂ ਬਾਅਦ ਫਿਰ ਹੌਲੀ ਹੌਲੀ ਥਿਨਿੰਗ ਇਹਦੀ ਦੋ ਤੋਂ ਤਿੰਨ ਵਾਰ, ਕਈ ਚਾਰ ਵਾਰ ਵੀ ਕਰਦੇ। ਥਿਨਿੰਗ ਦਾ ਕੰਮ ਲਗਾਤਾਰ ਚੱਲਦਾ ਹੀ ਰਹਿੰਦਾ ਮਿੱਤਰੋ। ਤੇ ਪਰ ਹੁਣ ਇਸ ਟਾਈਮ ਮੌਕੇ ਦੀ ਕੰਡੀਸ਼ਨ ਤੁਹਾਨੂੰ ਦੱਸ ਦਈਏ ਵੀ ਆਹ ਵੀ ਪੁੱਛ ਰਹੇ ਸੀਗੇ ਵੀ ਇੱਥੇ ਕੰਮ ਦਾ ਕੋਈ ਗੱਲਬਾਤ ਬਣ ਸਕਦੀ ਹੈ, ਸਾਡੇ ਬਾਰੇ ਤੁਸੀਂ ਦੱਸੋ, ਹਨਾ। ਵੀ ਇੱਕ ਵਾਰ ਆਪਾਂ ਤੁਹਾਨੂੰ ਦੱਸ ਦਿੰਨੇ ਵੀ ਟੋਕਨਾਂ ਦੇ ਪੈਸੇ ਬਹੁਤ ਜ਼ਿਆਦਾ ਮੰਗ ਰਹੇ ਆ, ਹਨਾ। ਹੁਣ ਸਿੱਧੀ ਤੁਹਾਨੂੰ ਸਪਸ਼ਟ ਗੱਲ ਮੈਂ ਦੱਸ ਦਿੰਦਾ, ਇੱਕ ਵਾਰ ਪੈਸੇ ਪੂਰੇ ਹੁੰਦੇ ਨਹੀਂ। 20 ਤੋਂ ਜੇ 25 ਲੱਖ ਰੁਪਈਆ ਆਪਾਂ ਲਾਈਏ, ਉਹ ਔਖਾ ਪੂਰਾ ਹੁੰਦਾ, ਕਿਉਂਕਿ ਹੁਣ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤੁਹਾਨੂੰ ਮੈਂ ਹਕੀਕਤ ਦੱਸ ਦਿੰਦਾ, ਪਰ ਕਈ ਵੀਰ ਭਰਾਵਾਂ ਨੇ ਆਹ ਵੀ ਨਹੀਂ ਗੱਲ ਮੰਨਣੀ ਵੀ ਹਾਂ ਸ਼ਾਇਦ ਇਹ ਉੱਥੇ ਫਿਰਦੇ ਆ, ਇਹ ਕਹਿੰਦੇ ਆ ਵੀ ਸ਼ਾਇਦ ਇੱਥੇ ਨਾ ਆਉਣ ਆਏ ਜੋ। ਬਾਈ ਆਪਾਂ ਨੂੰ ਕਿਸੇ ਤੱਕ ਕੀ ਆ, ਹਨਾ। ਮੇਨ ਗੱਲ ਤੁਹਾਨੂੰ ਦੱਸ ਦਿੰਨੇ ਆ ਵੀ ਕੋਈ ਵੀ ਵੀਰ ਭਰਾ ਇੱਥੇ ਆਵੇ, ਆਪਾਂ ਨੂੰ ਉਹਦੇ ਤਾਂ ਕੀ ਪ੍ਰੋਬਲਮ ਆ? ਸਾਰੇ ਬਈ ਇੱਥੇ ਕਮਾਈ ਕਰਨ ਆਉਂਦੇ ਆ। ਪਰ ਇਸ ਟਾਈਮ ਦੀ ਸਿਚੁਏਸ਼ਨ ਆਹ ਹੈ ਬਈ ਵੀ 20 ਤੋਂ 25 ਲੱਖ ਰੁਪਏ ਲਾ ਕੇ ਨਾ ਆਓ ਤੁਸੀਂ, ਹਨਾ। ਜੇ ਤੁਹਾਡਾ, ਹਾਂ, ਕਈ ਵੀਰ ਭਰਾ ਬਹੁਤ ਚੰਗੇ ਵੀ ਹੈ ਕੀਵੀ ਫਾਰਮ ਵਾਲੇ, ਕਈ 7, 8 ਜਾਂ 10 ਲੱਖ ਦੇ ਵਿੱਚ ਵੀ ਵੀਜ਼ਾ ਪਵਾ ਦਿੰਦੇ, ਉਹ ਜਾਇਜ਼ ਹੈ, ਕਿਉਂਕਿ ਓਨੇ ਕੁ ਬੰਦਾ ਔਖੇ ਸੌਖੇ ਪੂਰੇ ਵੀ ਕਰ ਲੈਂਦਾ, ਕੁਛ ਘਰੇ ਵੀ ਭੇਜ ਦਿੰਦਾ, ਹਨਾ। ਜੇ ਇੰਨੇ ਕੁ ਲੈਂਦੇ ਆ ਤਾਂ ਠੀਕ ਹੈ, ਪਰ ਐਦੂੰ ਵੱਧ ਪੈਸਿਆਂ ਵਾਲਾ ਕੀਵੀ ਫਾਰਮਾਂ ਦੇ ਵਿੱਚ ਔਖਾ ਹੈ। ਤੇ ਬਾਕੀ ਅੱਜ ਦੀ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੋਰ ਜੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ ਮੇਰੇ ਤੋਂ, ਹਨਾ, ਤਾਂ ਕਮੈਂਟ ਕਰਕੇ ਤੁਸੀਂ ਮੈਨੂੰ ਜਰੂਰ ਦੱਸਿਓ। ਮੈਂ ਉਸ ਦਾ ਵੀ ਕੋਈ ਨਾ ਕੋਈ ਵੀਡੀਓ ਦੇ ਰਾਹੀਂ ਕੋਈ ਨਾ ਕੋਈ ਤੁਹਾਨੂੰ ਜਵਾਬ ਜਰੂਰ ਦੇਵਾਂਗਾ। ਤੇ ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜਰੂਰ ਕਰ ਲਿਓ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਮਿੱਤਰੋ ਫੋਲੋ ਜਰੂਰ ਕਰ ਲਿਓ, ਕਿਉਂਕਿ ਕੁਛ ਨਾ ਕੁਛ ਤੁਹਾਨੂੰ ਘਰੇ ਬੈਠੇ ਜਾਣਕਾਰੀ ਮਿਲਦੀ ਰਹੂਗੀ। ਤੇ ਜਿੰਨਾ ਕੁ ਮੈਨੂੰ ਪਤਾ ਹੁੰਦਾ, ਮੈਂ ਤੁਹਾਡੇ ਰਾਹੀਂ, ਵੀਡੀਓ ਰਾਹੀਂ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੱਸਦਾ ਰਹੂੰਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।